ਮਾਰਕੀਟ ਕਮੇਟੀ ਸਮਾਣਾ ਦੇ ਨਵੇਂ ਬਣੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਨੇ ਸੰਭਾਲਿਆ ਕਾਰਜਪਾਰ ਜਿੱਥੇ ਚੇਤਨ ਸਿੰਘ ਜੋੜਾ ਮਾਜਰਾ ਅਜੀਤ ਪਾਲ ਸਿੰਘ ਕੋਹਲੀ ਦੇਵਮਾਨ ਅਤੇ ਕੁਲਵੰਤ ਸਿੰਘ ਬਾਜਗਰ ਅਤੇ ਹੋਰ ਬਹੁਤ ਸਾਰੇ ਐਮਐਲਏ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਨਵੇਂ ਬਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਨੂੰ ਮੁਬਾਰਕਬਾਦ ਦਿੱਤੀ ਸਮਾਣਾ ਤੋਂ ਦਿਵਾਨthਰੇ ਜਦੀ ਵਿਸ਼ੇਸ਼ ਰਿਪੋਰਟ ਕੜੀ ਦੇ ਵਿੱਚ ਕੀ ਕਹਿਣਾ ਚਾਹੋਗੇ ਆਪਣੇ ਸਾਥੀਾਰੇ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ ਕਿ ਪਾਰਟੀ ਦੇ ਬਹੁਤ ਹੀ ਹੋਣ ਹਾਰੇ ਇੱਕ ਮਿਹਨਤ ਕਰ ਜਿਹੜੇ ਵੋਲੰਟੀਅਰ ਸਰਦਾਰ ਬਲਕਾਲ ਸਿੰਘ ਜੀ ਜੂਮਾ ਚਰਜੀ ਨੂੰ ਅੱਜ ਜਿਹੜਾ ਹੈ ਮਾਰਕੀਟ ਕਮਿਟੀ ਦਾ ਪ੍ਰਧਾਨ ਬਣਾਇਆ ਗਿਆ ਹੈ ਦੇਖੋ ਇਤਿਹਾਸ ਗਵਾਹ ਹੈ ਕਿ ਪਹਿਲਾਂ ਮਾਰਕੀਟ ਕਮਿਟੀ ਦੇ ਜਿਹੜੇ ਚੇਅਰਮੈਨ ਲੱਗਦੇ ਸੀ ਉਹ ਪਰਿਵਾਰ-ਵਾਰ ਦੇ ਵਿੱਚ ਮੰਤਰੀਆਂ ਦੇ ਲਾਡਲੇ ਮੰਤਰੀਆਂ ਦੇ ਰਿਸ਼ਤੇ ਵਾਲੇ ਮੰਤਰੀਆਂ ਦੇ ਬੱਚੇ ਲੱਗਦੇ ਸੀ ਪਰ ਅੱਜ ਕੇਜਰੀਵਾਲ ਸਾਹਿਬ ਨੇ ਭਗਵੰਤ ਮਾਨ ਜੀ ਨੇ ਬਲਕਾਲ ਸਿੰਘ ਜੀ ਨੂੰ ਜਿਆ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਜੀ ਕਿ ਜਿਹੜਾ ਹੈ ਕੀਰਤੀਮਾਨ ਸਤਪਤੀਤਾ ਹੈ ਕਿ ਵਲੰਟੀਅਰ ਦੀ ਜਿਹੜੀ ਹੈ ਉਹ ਵੈਲਿਊ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਧਰੂਣ ਪੈਂਦੀ ਹੈ ਰੇਮਨਾ ਕਾ ਤੁਸੀਂ ਨਾ ਜਾਓ ਸਰ 26 ਨਵੰਬਰ 2012 ਨੂੰ ਆਵਾਮਾ ਦੀ ਪਾਰਟੀ ਬਣੀ ਪਹਿਲੇ ਦਿਨ ਤੋਂ ਸਰਦਾਰ ਸਰਕਾਰ ਸਿੰਘ ਜੀ ਗੱਜੂ ਮਾ ਜਿਹੜਾ ਪਾਰਟੀ ਨਾਲ ਜੁੜੇ ਹੋਏ ਆ ਜਿਵੇਂ ਚੇਤਨ ਜੀ ਜੁੜੇ ਹੋਏ ਆ ਅਸੀਂ ਮੈਂ ਵੀ ਪਹਿਲੇ ਦਿਨ ਤੋਂ ਜੁੜਿਆ ਆ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਾਰਟੀ ਦੀ ਦਿਨ ਰਾਤ ਕੰਮ ਕੀਤਾ ਹੈ ਪਰ ਇਹ ਮਾਨ ਵਾਲੀ ਗੱਲ ਆ ਕਿ ਸਾਡੇ ਭਰਾ ਪ੍ਰਕਾਰ ਸਿੰਘ ਜੀ ਮਦਰ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਸਮਾਣਾ ਦਾ ਜਿਹੜਾ ਚੇਰਮੈਨ ਬਾਇਆ ਗਿਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਸਿੰਘ ਜੀ ਅਭਿਨ ਕੇਜੀਵਾਲ ਜੀ ਡਾਕਟਰ ਸੰਦੀਪ ਪਾਟਲ ਜੀ ਅਕਾ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਪਰ ਮੁਬਾਰਕਾਂ ਨੇ ਸਾਡੇ ਬਹੁਤ ਹੀ ਸਰਕਾਰਯੋਗ ਚੇਤਨ ਸਿੰਘ ਜੀ ਜੋੜੇ ਮਦਰ ਸਾਹਿਬ ਨੂੰ ਕਿ ਥੋੜਾ ਵੀ 파ਰਖੁਆ ਕਿ ਉਹਨਾਂ ਨੇ ਆਪਣੇ ਉਹ ਗਰਾਉਂਡ ਲੈਵਲ ਦੇ ਵਲੰਟੀਅਰ ਨੂੰ ਇਹ ਮੌਕਾ ਦਿੱਤਾ ਜਿਹੜਾ ਸ਼ੁਰੂ ਤੋਂ 파ਟਨਰ ਜੁੜਿਆ ਸੋ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦੀ ਮੁਬਾਰਕ ਸਿਰ ਮਗਰਾਂ ਤੇਮਨ ਸਾਹਿਬ ਤੁਸੀਂ ਤੁਹਾਡੀ ਪਹਿਨ ਕੀ ਹੋਏਗੀ ਸਭ ਤੋਂ ਪਹਿਲਾਂ ਜੀ ਮੈਂ ਲੋਕਾਂ ਦਾ ਤਹਿਦਾਦ ਕਰਦਾ ਜਿਹੜਿਆਂ ਨੇ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਇੱਕ ਨਮਾਣੀ ਜੀ ਵਰਕਰ ਨੂੰ ਤੇ ਨਾਲ ਹੀ ਮੈਂ ਮੇਰੇ ਵੱਡੇ ਵੀਰ ਜੀਪਾਲ ਖੋਲੀ ਜੀ ਤੇ ਮਾਨ ਜੀ ਨਾਬੇ ਤੋਂ ਤੇ ਮੇਰੇ ਭਰਾ ਜਿਨ੍ਹਾਂ ਨੂੰ ਮੈਂ ਹਮੇਸ਼ਾ ਜਿਵੇਂ RAM ਦੇ ਹਰੂਮਾਨ ਦੇ ਦਿਲ ਦੇ ਵਿੱਚ ਆਰਾਮ ਤੇ ਉਸੇ ਤਰ੍ਹਾਂ ਮੈਂ ਇਹਨਾਂ ਨੂੰ ਰੱਖਦਾ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਵੇਂ ਅਸੀਂ ਪਹਿਲਾਂ ਸਾਰੇ ਜਣੇ ਜੁੜ ਕੇ ਆਪਣੇ ਹਲਕੇ ਦਾ ਵਿਕਾਸ ਕਰ ਰਹੇ تھے ਉਸੇ ਤਰ੍ਹਾਂ ਅਸੀਂ ਹੁਣ ਜ਼ੋਰ ਨਾਲ ਕਿਉਂਕਿ ਹੁਣ ਤਾਂ ਜ਼ਿੰਮੇਵਾਰੀ ਵੱਧ ਗਈ ਕਿਉਂਕਿ ਇੱਕ ਜਿਵੇਂ ਬਲਦ ਜੋੜਿਆ ਹੋਂਦਾ ਹਾਲੀ ਹੋਂਦਾ ਹਾਲੇ ਜੇ ਬਲਦ ਦੇ ਉੱਪਰ ਪੰਜਾਲੀ ਹੁੰਦੀ ਆ ਉਹ ਕੰਮ ਹੋ ਗਿਆ ਮਹਿਮਾਨ ਸਾਹਿਬ ਦਾ ਕੇਜਰੀਵਾਲ ਸਾਹਿਬ ਦਾ ਸੰਦੀਪ ਪਾਟਕ ਜੀ ਦਾ ਜਰਨੈਲ ਸਿੰਘ ਦਾ ਤੇ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਆਮਨ ਰੂੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜੇ ਵਰਕਰ ਨੂੰ ਐਡਾ ਬੜਾ ਅਹੁਦਾ ਦੇ ਕੇ ਇਸ ਕੁਰਸੀ ਤੇ ਬਿਠਾਇਆ ਮੈਂ ਉਹਨਾਂ ਦਾ ਮਾਣ ਆ ਜਿਹੜਾ ਤੇ ਪਬਲਿਕ ਦਾ ਮਾਣ ਉਹ ਕੂੜੂਗਾ ਨਹੀਂ ਹਮੇਸ਼ਾ ਉਹਨਾਂ ਦੀ ਸੇਵਾ ਕਰਦਾ ਰਹੂੰਗਾ ਜਿਵੇਂ ਪਹਿਲਾਂ ਕਰਦਾ ਰਿਹਾ ਬਰਸ਼ਰ ਜੀ ਨੇ ਕਿਹਾ ਵੀ ਜਿਹੜੀ ਮੰਡੀਆਂ ਜਦੋਂ ਤਾਣੇ ਤੋਂ ਬਾਅਦ ਖਾਲੀ ਹੋ ਜਾਂਦੀਆਂ ਨੇ ਪੰਜਾਬ ਭਰ ਦੇ ਵਿੱਚੋਂ ਸ਼ਾਮਲੀ ਗਰਾਊਂਡ ਬਣਾਏ ਜਾਣਗੇ ਤਾਂ ਸਮਾਣਾ ਵਿੱਚ ਵੀ ਬਹੁਤ ਸਾਰੀਆਂ ਅਸੀਂ ਮੰਡੀਆਂ ਨੇ ਜਿੱਥੇ ਗਰਾਊਂਡ ਬਣਾ ਦੀ ਪਰਸੋ ਤਾਂ ਇਹਦੇ ਲਈ ਤਨੋਂ ਅਮਲੀ ਜਮ ਕਾਰ ਆ ਜਾਏਗਾ ਸਾਡਾ ਤਾਂ ਦੇਖੋ ਜੀ ਪਹਿਲੇ ਦਿਨ ਤੋਂ ਹੀ ਜਿਹੜਾ ਮਕਸਦ ਹੈ ਗਰਾਊਂਡਾਂ ਦਾ ਅਸੀਂ ਪਹਿਲਾਂ ਤੋਂ ਹੀ ਮੰਡੀਆਂ ਨੂੰ ਗਰਾਊਂਡ ਬਣਾਉਣ ਦੇ ਵਿੱਚ ਲੱਗੇ ਹੋਏ ਆ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਸ਼ਾਇਦ ਕਿਤੇ ਨਾ ਹੋ ਰਿਹਾ ਹੋਵੇ ਸਾਡੇ ਅਸੀਂ ਆਲਰੇਡੀ ਸਾਰੇ ਬੱਚਿਆਂ ਨੂੰ ਦੇਖ ਕੇ ਖੇਟਾਂ ਦੇਖ ਕੇ ਹੋਰ ਕਰਕੇ ਸਾਰਾ ਉਕਸ਼ਾ ਕਰਕੇ ਅਸੀਂ ਗਰਾਊਂਡ ਬਣਾ ਰਿਹਾ ਹਾਂ ਘਟੂ ਘਟ ਸਾਡਾ 10-15 ਗਰਾਊਂਡਾਂ ਦੇ ਪਿੰਡਾਂ ਦੇ ਵਿੱਚ ਕੰਮ ਇਸ ਹੁਣਾ ਇਸ ਸਮੇਂ ਚੱਲ ਰਿਹਾ ਹੈ ਜਿਹਦੀ ਮੈਂ ਦੇਖ ਰਿਹਾ ਕਰ ਰਹੇ ਹਾਂ ਕੁਛ ਦੀ ਕਰਦੀਪ ਹਾਟਵਾਣਾ ਜੀ ਸਾਡੇ ਭਰਾ ਇਹ ਕਰ ਰਹੇ ਨੇ ਤੇ ਮੰਤਰੀ ਸਾਹਿਬ ਦਾ ਸਾਡੇ ਤੇ ਦੁਆ ਤੇ ਅਸ਼ੀਰਵਾਦ ਹੈ ਵੀ ਅਸੀਂ ਇਹਨਾਂ ਦੇ ਨਾਲ ਅਸੀਂ ਸਾਰੇ ਹਲਕਾ ਦੇ ਆਮ ਆਪੀ ਪਾਰਟੀ ਜਿੰਦਾਬਾਦ